ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਗੱਲ ਕਰਾਂਗੇ ਹਾਲ ਹੀ ਵਿੱਚ ਕਾਕੇ ਦੇ ਰਿਲੀਜ਼ ਹੋਏ ਗਾਣੇ ਔਕਾਤ ਦੀ। ਵੀਡੀਓ ਦੀ ਸ਼ੁਰੂਆਤ ਵਿੱਚ Kaka ਆਪਣੇ ਆਪ ਨੂੰ ਗਰੀਬ ਪੇਸ਼ ਕਰਦਾ ਹੈ ਤੇ ਆਪਣੇ ਦੋਸਤ ਨਾਲ ਪੁਲਿਸ ਸਟੇਸ਼ਨ ਤੇ ਜਾਂਦਾ ਹੈ, ਜਿੱਥੇ ਪੁਲਿਸ ਸਟੇਸ਼ਨ ਵਾਲੇ ਉਹਨਾਂ ਦਾ ਪਹਿਰਾਵਾ ਵੇਖ ਕੇ ਉਹਨਾਂ ਨਾਲ ਸਹੀ ਵਿਵਹਾਰ ਨਹੀਂ ਕਰਦੇ। ਸੋ ਵੀਡੀਓ ਦੀ ਸ਼ੁਰੂਆਤ ਵਿੱਚ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅਜਿਹੀਆਂ ਥਾਵਾਂ ਵਿੱਚ ਕਿਵੇਂ ਇੱਕ ਆਮ ਤੇ ਗਰੀਬ ਇਨਸਾਨ ਨਾਲ ਕੀ ਵਿਵਹਾਰ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਮੰਦਾ ਚੰਗਾ ਬੋਲ ਕੇ ਪੁਲਿਸ ਸਟੇਸ਼ਨ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਵੀਡੀਓ ਦੇ ਦੂਸਰੇ ਪੈਰੇ ਵਿੱਚ Kaka ਤੇ ਉਸ ਦਾ ਦੋਸਤ ਇੱਕ ਮੰਤਰੀ ਦੇ ਘਰ ਜਾਂਦੇ ਹਨ, ਜਿੱਥੇ ਉਸ ਦਾ ਦੋਸਤ ਉਸ ਮੰਤਰੀ ਨੂੰ ਕਾਫੀ ਸਾਰੇ ਪੈਸੇ ਦਿੰਦਾ ਹੈ। ਤੇ ਇਹ ਪੈਸੇ ਉਸਨੇ ਮੰਤਰੀ ਨੂੰ ਕਿਉਂ ਦਿੱਤੇ, ਇਸ ਦਾ ਸੱਚ ਵੀਡੀਓ ਦੇ ਅੱਗੇ ਜਾ ਕੇ ਪਤਾ ਲੱਗਦਾ ਹੈ। ਸੋ ਵੀਡੀਓ ਵਿੱਚ ਅਖੀਰ ਤੱਕ ਬਣੇ ਰਹਿਣਾ। ਤੇ ਇਸ ਤੋਂ ਬਾਅਦ ਤੀਸਰੇ ਪੈਰੇ ਵਿੱਚ ਕਾਕੇ ਦਾ ਦੋਸਤ ਉਸ ਕੋਲ ਇੱਕ ਅਖਬਾਰ ਲੈ ਕੇ ਆਉਂਦਾ ਹੈ ਤੇ ਜਦੋਂ ਉਹ ਅਖਬਾਰ ਦੀ ਫੋਟੋ ਅਸੀਂ ਵੇਖਦੇ ਹਾਂ ਤੇ ਅਖਬਾਰ ਦੇ ਇੱਕ ਕੋਨੇ ਵਿੱਚ Punjab ਪੁਲਿਸ ਕਾਂਸਟੇਬਲ ਦਾ ਰਿਜ਼ਲਟ ਦਰਸਾਇਆ ਹੁੰਦਾ ਹੈ ਤੇ ਇਸ ਤੋਂ ਇਲਾਵਾ ਕੁਝ ਹੋਰ Punjab ਦੀਆਂ ਖਬਰਾਂ ਦਰਸਾਈਆਂ ਹੁੰਦੀਆਂ ਹਨ। ਤੇ ਉਸ ਰਿਜ਼ਲਟ ਨੂੰ ਪੜ੍ਹ ਕੇ ਕਾਕੇ ਦਾ ਦੋਸਤ ਉਸ ਨਾਲ ਗਲ ਲੱਗ ਕੇ ਰੋਣ ਲੱਗ ਪੈਂਦਾ ਹੈ, ਕਿਉਂਕਿ ਵੀਡੀਓ ਦੇ ਦੂਸਰੇ ਪੈਰੇ ਵਿੱਚ ਅਸੀਂ ਦੇਖਿਆ ਸੀ ਕਿ ਕਾਕੇ ਦਾ ਦੋਸਤ ਉਸ ਮੰਤਰੀ ਨੂੰ ਕਾਫੀ ਸਾਰੇ ਪੈਸੇ ਦਿੰਦਾ ਹੈ ਤੇ ਸ਼ਾਇਦ ਕਾਕੇ ਦੇ ਦੋਸਤ ਨੇ ਇਹ ਮੰਤਰੀ ਨੂੰ ਪੈਸੇ ਤਾਂ ਹੀ ਦਿੱਤੇ ਹੋਣ ਤਾਂ ਜੋ ਉਹ ਮੰਤਰੀ Punjab ਪੁਲਿਸ ਦੇ ਰਿਜ਼ਲਟ ਵਿੱਚ ਉਸ ਦਾ ਨਾਮ ਲੈ ਆਵੇ। ਤੇ ਪੈਸੇ ਦੇਣ ਦੇ ਬਾਵਜੂਦ ਵੀ ਉਸ ਮੰਤਰੀ ਨੇ ਉਸ ਮੁੰਡੇ ਦਾ ਨਾਮ Punjab ਪੁਲਿਸ ਦੇ ਸ਼ਾਰਟ ਲਿਸਟ ਵਿੱਚ ਨਹੀਂ ਲਿਆਂਦਾ, ਤਾਂ ਕਰਕੇ ਕਾਕੇ ਦਾ ਦੋਸਤ ਉਸ ਨਾਲ ਗਲ ਲੱਗ ਕੇ ਰੋਣ ਲੱਗ ਜਾਂਦਾ ਹੈ। ਤੇ ਇਸ ਤੋਂ ਇਲਾਵਾ ਇਸੇ ਤੀਸਰੇ ਪੈਰੇ ਵਿੱਚ ਕਾਕੇ ਦੇ ਹੱਥ ਵਿੱਚ ਇੱਕ ਕਿਤਾਬ ਦਿਖਾਈ ਜਾਂਦੀ ਹੈ, ਜਿਸ ਉੱਪਰ ਲਿਖਿਆ ਹੈ ਗੁੱਡਸ ਐਂਡ ਸਰਵਿਸ ਟੈਕਸ, ਮਤਲਬ G S T। ਸੋ ਇਸ ਤਰ੍ਹਾਂ ਅਸੀਂ ਵੇਖ ਸਕਦੇ ਹਾਂ ਕਿ ਇਸ ਵੀਡੀਓ ਵਿੱਚ ਕਿਵੇਂ ਸਾਡੇ ਸਿਸਟਮ ਦੇ ਭ੍ਰਿਸ਼ਟਾਚਾਰ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹ ਸੀਗਾ ਕਾਕੇ ਦੇ ਔਕਾਤ ਗਾਣੇ ਦੀ ਵੀਡੀਓ ਦਾ ਮੇਨ ਮੈਸੇਜ। ਆਪਣੇ ਇਸ ਗਾਣੇ ਵਿੱਚ ਕਾਕੇ ਨੇ ਲਗਭਗ ਸਿਸਟਮ ਦੇ ਹਰੇਕ ਪਹਿਲੂ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਪੁਲਿਸ ਸਟੇਸ਼ਨ ਵਿੱਚ ਇੱਕ ਆਮ ਇਨਸਾਨ ਨਾਲ ਵਿਵਹਾਰ ਹੁੰਦਾ ਹੈ, ਕਿਵੇਂ ਇਹ ਮੰਤਰੀ ਸਾਡੇ ਕੋਲ ਪੈਸੇ ਲੈ ਕੇ ਫਿਰ ਵੀ ਸਾਡਾ ਕੰਮ ਨਹੀਂ ਕਰਦੇ ਤੇ ਸਾਡੀਆਂ ਵੋਟਾਂ ਦੇ ਸਹਾਰੇ ਹੀ ਇਹ ਆਪਣੇ ਆਪ ਨੂੰ ਖੜ੍ਹਾ ਕਰਦੇ ਹਨ। ਸੋ ਮੇਰੇ ਖਿਆਲ ਤੇ ਇਲੈਕਸ਼ਨ ਦੇ ਮੌਕੇ ਤੇ ਕਾਕੇ ਦਾ ਇਹ ਗਾਣਾ ਰਿਲੀਜ਼ ਹੋਣਾ ਸਾਨੂੰ ਹੀ ਇੱਕ ਮੈਸੇਜ ਹੈ ਕਿ ਸਾਨੂੰ ਆਪਣੀ ਵੋਟ ਕਿਸ ਪ੍ਰਕਾਰ ਤੇ ਕਿਸ ਨੂੰ ਪਾਉਣੀ ਚਾਹੀਦੀ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਜੇਕਰ ਤੁਹਾਨੂੰ ਵਾਕਈ ਕੋਈ ਚੰਗਾ ਮੈਸੇਜ ਮਿਲਿਆ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਤਦ।